ਲੁਧਿਆਣੇ ਦੇ ਜਲੰਧਰ ਬਾਈਪਾਸ ਨੇੜੇ ਮੰਦਿਰ ਨੂੰ ਤੋੜਨ ਅਤੇ ਮੰਦਿਰ ਦੇ ਅੰਦਰ ਪਈਆਂ ਦੇਵੀ ਦੇਵਤਿਆਂ ਦੀ ਮੂਰਤੀ ਨੂੰ ਰਾਤ ਨੂੰ ਰਾਤ ਖੰਡਨ ਕਰਨ ਅਤੇ ਮੰਦਿਰ ਦਾ ਨਾਮੂ ਨਿਸ਼ਾਨ ਪਟਾ ਦਿੱਤਾ ਗਿਆ ਜਿਸ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਵਿੱਚ ਰੋਜ਼ ਦੇਖਣ ਨੂੰ ਮਿਲ ਰਿਹਾ ਹੈ ਹਿੰਦੂ ਜਥੇਬੰਦੀਆਂ ਦਾ ਕਹਿਣਾ ਹੈ ਕਿ ਲਗਭਗ 20 ਸਾਲ ਦੇ ਕਰੀਬ ਗੁਰਾਣਾ ਮੰਦਿਰ ਸੀ ਜਿਸ ਨੂੰ ਰਾਤੋ ਰਾਤ ਲਾਈਟਾਂ ਬੰਦ ਕਰਕੇ ਤੋੜ ਦਿੱਤਾ ਗਿਆ ਅਤੇ ਮੰਦਿਰ ਦੇ ਅੰਦਰ ਪਈਆਂ ਮੂਰਤੀਆਂ ਵੀ ਖੰਡਿਤ ਕਰ ਦਿੱਤੀਆਂ ਗਈਆਂ ਨੇ ਹਿੰਦੂ ਜਥੇਬੰਦੀਆਂ ਦੇ ਆਗੂਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਸਖ਼ਤ ਕਾਰਵਾਈ ਮੰਗਤੀ ਪੀ ਮੇਰਾ ਨਾਮ ਕਪਿਲ ਕਤਿਆਲਾ ਹੈ ਮੈਂ प्रवक्ताਾਂ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਪੰਜਾਬ ਦਾ ਬੜੀ ਹੀ ਮੰਦਭਾਗੀ ਕਟਨਾ ਜਿਹੜੀ ਇੱਥੇ ਪਰਸੋ ਰਾਤ ਨੂੰ ਇੱਥੇ ਕੱਟੀ ਆ ਜਿਹੜਾ ਇੱਥੇ ਇੱਕ 20 ਸਾਲ ਤੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਮ ਤੇ ਇੱਕ ਮੰਦਿਰ ਸਥਾਪਿਤ ਹੋਇਆ ਸੀ ਜਿੱਥੇ ਲੁਧਿਆਣਾ ਦੇ ਲੱਖਾਂ ਲੋਕਾਂ ਦੀ ਆਸਥਾ ਸੀ ਤੇ ਉਹ ਮੈਨੂੰ ਨਹੀਂ ਸਮਝ ਆਂਦੀ ਕਿਹਨਾਂ ਲੋਕਾਂ ਦੀ ਇੰਨੀ ਗੁੰਡਾਗਰਦੀ ਇਹੋ ਜੀ ਰਾਜਨੀਤੀ ਕੋਈ ਸਮੰਦਰ ਦੇ ਕਿ ਰਾਤੋ ਰਾਤ ਕ੍ਰੇਨ ਦੀਆਂ ਲਾਈਟਾਂ ਬੰਦ ਕਰਕੇ ਮੰਦਰ ਨੂੰ ਬਿਲਕੁਲ ਜੜਾ ਹੀ ਖਤਮ ਕਰ ਦਿੱਤਾ ਨਹੀਂ ਹਾਂ ਤੱਕ ਨਹੀਂ ਛੱਡੀਆਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੜੇ ਸਾਡੇ ਸਨਾਤਨ ਧਰਮ ਨੂੰ ਹਿੰਦੂ ਧਰਮ ਨੂੰ ਠੇਸ ਪਹੁੰਚੀ ਹੈ ਜਿਹੜੇ ਲੋਕਾਂ ਨੇ ਇਹ ਕਾਨੂੰਨਾ ਕੰਮ ਕੀਤਾ ਇਹਨਾਂ ਨੂੰ ਜਲਦ ਤੋਂ ਜਲਦ ਇਹੋ ਜੀ ਬੰਦੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਦੁਬਾਰਾ ਭਵਿੱਖਿਆ ਦੇ ਵਿੱਚ ਇਦਾਂ ਦਾ ਕਾਨੂੰਨਾ ਕੰਮ ਨਾ ਕਰ ਸਕਣ ਜੀ ਕਿਹੜੀ ਜਗ੍ਹਾ ਤੇ ਸਾਰੇ ਮੰਦਿਰ ਜਿਹੜਾ ਅੱਜ ਖੰਡਿਤ ਕੀਤਾ ਗਿਆ ਇਹ ਜਲੰਧਰ ਬਾਈਪਾਸ ਦੇ ਕੋਲ ਮੈਟਰੋ ਹੈ ਮੈਟਰੋ ਦੇ ਬਾਹਰ ਇਹ ਮੰਦਿਰ ਸੀ 20 ਸਾਲ ਪੁਰਾਣਾ ਤੇ ਮੈਨੂੰ ਨਹੀਂ ਸਮਝ ਆਉਂਦੀ ਕਿ ਲੋਕ ਚੰਦ ਪੈਸਿਆਂ ਦੇ ਖਾਤਰ ਭਗਵਾਨ ਨੂੰ ਇਦਾਂ ਦਾ ਸਰਕਾਰ ਕਰ ਰਹੀ ਹੈ ਤੇ ਜਿਹੜੇ ਲੋਕਾਂ ਨੇ ਇਹੋ ਜਿਹਾ ਕਾਨੂੰਨਾ ਕੰਮ ਕੀਤਾ ਉਹਨਾਂ ਨੂੰ ਬੰਦੀ ਸਜ਼ਾ ਮਿਲਣੀ ਚਾਹੀਦੀ ਹੈ ਕਿਉਂਕਿ ਜ਼ਿੰਦਗੀ ਦੇ ਵਿੱਚ ਪੈਸਾ ਹੀ ਸਭ ਕੁਝ ਨਹੀਂ ਹੁੰਦਾ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਇਨਸਾਨ ਬੱਚਾ ਜਨਮ ਲੈਂਦਾ ਉਹਦਾ ਵਜ਼ਨ ਤਕਰੀਬਨ 2.5 ਕਿਲੋ ਹੁੰਦਾ ਤੇ ਜਦੋਂ ਬੰਦਾ ਮਰਦਾ ਉਹਦੇ ਫੁੱਲਾਂ ਦਾ ਵਜ਼ਨ ਵੀ ਕਰਾ ਕੇ ਦੇਖ ਲਿਆ ਜੇ ਉਹ ਵੀ 2.5 ਕਿਲੋ ਹੀ ਹੁੰਦਾ ਤੇ ਇਸ ਕਰਕੇ ਨਾ ਕੁਝ ਇਨਸਾਨ ਲੈ ਕੇ ਆਇਆ ਨਾ ਕੁਝ ਲੈ ਕੇ ਜਾਣਾ ਜਿਸ ਪਰਮਾਤਮਾ ਨੇ ਸਾਨੂੰ ਇਸ ਧਰਤੀ ਤੇ ਜਨਮ ਦਿੱਤਾ ਤੇ ਜਿਸ ਪਰਮਾਤਮਾ ਨੇ ਦੀ ਬਦੌਲਤ ਅਸੀਂ ਇੱਥੇ ਚੰਗਾ ਖਾ ਰਹੇ ਆ ਪੀ ਰਹੇ ਆ ਜ਼ਿੰਦਗੀ ਬਤੀਤ ਕਰ ਰਹੇ ਆ ਅਸੀਂ चंद ਪੈਸਿਆਂ ਦੇ ਖਾਤਰ ਉਹ ਪਰਮਾਤਮਾ ਨੂੰ ਇੱਥੋਂ ਉਡਾ ਤੇ ਉਜਾੜ ਦਿੱਤਾ ਇਸ ਕਰਕੇ ਲੋਕ ਜਿਹੜੇ ਸ਼ਾਊਕਾਰ ਨੇ ਕੁਝ ਰਾਜਨੀਤਿਕ ਲੋਕ ਗਰੀਬ ਲੋਕਾਂ ਨੂੰ ਘਰੋਂ ਬੇਗਰ ਕਰ ਦਿੱਤਾ ਦੇਖਿਆ ਸੀ ਲੇਕਿਨ ਅੱਜ ਬੜੀ ਹੀ ਮੰਦਪਾ ਕੀ ਘਟਨਾ ਕੱਟੀ ਹੈ ਕਿ ਉਹਨਾਂ ਨੇ ਭਗਵਾਨ ਨੂੰ ਉਹਨਾਂ ਦਾ ਘਰੋਂ ਬੇਗਰ ਕਰ ਦਿੱਤਾ ਲੇਕਿਨ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜੇ ਬੰਦਿਆਂ ਨੂੰ ਬੰਦੀ ਸਜ਼ਾ ਜਲਦ ਤੋਂ ਜਲਦ ਮਿਲਣੀ ਚਾਹੀਦੀ ਹੈ ਜਿਹੜੀਆਂ ਇੱਥੇ ਮੂਰਤੀਆਂ ਲੱਗੀਆਂ ਗੀਆਂ ਸੀ ਖੰਡਿਤ ਹੋ ਗਈਆਂ ਉਹ ਮੂਰਤੀਆਂ ਦਾ ਕੁਝ ਪਤਾ ਲੱਗਿਆ ਮੈਂ ਕਹਿੰਨਾ ਜੀ ਰਾਤ ਨੂੰ ਤੁਸੀਂ ਇੱਥੇ 12 ਵਜੇ ਪਰਸੋਂ ਰਾਤ ਨੂੰ ਆਂਦੇ ਇੱਥੇ ਸਾਰਾ ਕੁਝ ਮੰਦਿਰ ਪੜੇ ਵਿਧੀ ਵਿਵਹਾਨਾ ਚੱਲ ਰਿਹਾ ਸੀ ਤੇ ਸਭ ਤੋਂ ਵੱਡੀ ਸ਼ਰਮਨਾਕ ਗੱਲ ਇਹ ਹੈ ਕਿ ਇੱਥੇ ਜਿਹੜੇ ਪੰਡਤ ਜੀ ਸੀਗੇ ਉਹ ਵੀ ਮੈਨੂੰ ਨਹੀਂ ਸਮਝ ਆਉਂਦੀ ਚੰਦ ਪੈਸਿਆਂ ਦੇ ਖਾਤਰ 9 ਤੋਂ 11 ਹੋ ਗਏ ਉਹ ਸਭ ਤੋਂ ਵੱਧ ਜਿਹੜੀ ਆਸਥਾ ਸੀ ਤੇ ਪੰਡਤ ਜੀ ਦੀ ਸੀ ਪਤਾ ਨਹੀਂ ਕਿਹੜੇ ਬੰਦਿਆਂ ਨੇ ਉਹਨਾਂ ਨੂੰ ਪੈਸੇ ਦਿੱਤੇ ਨਾ ਇੱਥੇ ਇੱਥੇ ਦੇ ਪੁਜਾਰੀ ਰੇ ਨਾ ਮੰਦਰ ਰੇ ਨਾ ਮੂਰਤੀ ਰਈ ਕੋਚਨੀ ਰਿਆ ਇੱਥੇ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜਿਨ੍ਹਾਂ ਨੇ ਇਹ ਘਿਨੋਣਾ ਕੰਮ ਕੀਤਾ ਉਹਨਾਂ ਨੂੰ ਬਲੰਦੀ ਸਜ਼ਾ ਮਿਲੇ ਜੇ ਇਹੋ ਜਿਹਾ ਕੰਮ ਕਿਸੇ ਹੋਰ ਧਨਮਨਾ ਹੋਇਆ ਹੁੰਦਾ ਤੇ ਅੱਜ ਪੰਜਾਬ ਹੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਹਾਹਾਕਾਰ ਮਚ ਜਾਂਦੀ ਇਸ ਕਰਕੇ ਜੋ ਸਾਡੇ ਸਨਾਤਨੀਆਂ ਨੂੰ ਹਿੰਦੂਆਂ ਨੂੰ ਠੇਸ ਪਹੁੰਚੀ ਹੈ ਇਹ ਕਦੇ ਵੀ ਪਰਭਾਈ ਨਹੀਂ ਹੋ ਸਕਦੀ ਇਹਦੀ ਪ੍ਰਸ਼ਾਸਨ ਦੀ ਭੂਮਿਕਾ ਕਿਸ ਤਰ੍ਹਾਂ ਦੀ ਦੇਖਣੀ ਚਾਹੀਦੀ ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਅੱਜ ਅਸੀਂ 1 ਵਜੇ ਲੁਧਿਆਣਾ ਦੇ ਮਾਨ ਜੋ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਵਾਂਗੇ ਤੇ ਉਹਨਾਂ ਦੇ ਅੱਗੇ ਵੀ ਇਹੀ ਬੇਨਤੀ ਕਰਾਂਗੇ ਜਿਹੜੇ ਬੰਦੇ ਨੇ ਇਹੋ ਜਿਹਾ ਕਾਨੂੰਨਾ ਕੰਮ ਕੀਤਾ ਚਾਹੇ ਉਹ ਕਿੰਨਾ ਮਰਜੀ ਵੱਡਾ ਪਾਵਰਫੁੱਲਾ ਜਿੰਨਾ ਮਰਜੀ ਧਨਵਾਨ ਆ ਜਿੰਨਾ ਮਰਜੀ ਪੈਸਿਆਂ ਵਾਲਾ ਲੇਕਿਨ ਉਹਦੇ ਖਿਲਾਫ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਕਤਈਂ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਸਨਾਤਿਆ ਨਾਲ ਇਦਾਂ-ਇਦਾਂ ਕਾਨੂੰਨਾ ਮਜ਼ਾਕ ਕੀਤਾ ਜਾਵੇ ਮੇਰਾ ਨਾਂਜੀ ਅਗੁਲ ਮਾਥੋੜਾ ਅੱਜ ਅਸੀਂ ਜਲੰਧਰ ਬਾਈਪਾਸ ਦੇ ਨਜ਼ਦੀਕ ਮੈਟਰੋ ਦੇ ਬਾਹਰ ਖੜੇ ਹੋਏ ਆ ਪਿਛਲੇ 1 ਦਿਨ ਪਹਿਲਾਂ ਰਾਤ ਨੂੰ 1 ਵਜੇ ਕ੍ਰੇਨ ਦੀਆਂ ਜੀਸੀਬੀ ਦੀਆਂ ਲਾਈਟਾਂ ਬੰਦ ਕਰਕੇ ਇੱਥੇ ਜਿਹੜਾ ਸਨਾਤਨ ਦਾ ਮੰਦਿਰ ਸੀਗਾ ਰਾਤੋਂ ਰਾਤ ਚੁਗਾ ਦਿੱਤਾ ਜਾਂਦਾ ਵਾ ਤੇ ਅੱਜ ਸਾਰੇ ਹਿੰਦੂ ਸਮਾਜ ਦੇ ਨਾਲ ਸਾਡੇ ਨਾਲ ਕਾਕੂ ਪ੍ਰਧਾਨ ਜੀ ਨੇ ਸ਼੍ਰੀ ਰਵਿਦਾਸ ਗੁਰਦੁਆਰੇ ਦੇ ਪ੍ਰਧਾਨ ਨੇ ਉਹ ਵੀ ਸਾਡੇ ਨਾਲ ਇੱਥੇ ਧਰਨੇ ਤੇ ਬੈਠੇ ਆ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗਾ ਵੀ ਸਾਡਾ ਜਿਹੜਾ ਮੰਦਿਰ ਸੀ ਸਾਨੂੰ ਦੱਸਿਆ ਜਾਵੇ ਵੀ ਜਿਹੜੀਆਂ ਮੂਰਤੀਆਂ ਸੀ ਸਾਡੇ ਭਗਵਾਨ ਦੀਆਂ ਉਹਨਾਂ ਨੂੰ ਖੰਡਿਤ ਕਰਕੇ ਕਿੱਥੇ ਸੁੱਟਿਆ ਗਿਆ ਇੱਡੇ ਚਾਵਾ ਦੇ ਨਾਲ ਲੋਕ ਇੱਥੇ ਸਵੇਰੇ ਆਉਂਦੇ ਸੀ ਸ਼ਿਵਲਿੰਗ ਤੇ ਜਲ ਚੜਾਉਂਦੇ ਸੀਗੇ ਤੇ ਜਦੋਂ ਕੱਲ ਆਂਦੇ ਆ ਸ਼ਿਵਲਿੰਗ ਦੇਖਦੇ ਵੀ ਸ਼ਿਵਲਿੰਗ ਹੈ ਹੀ ਨਹੀਂ ਨਾ ਮੰਦਿਰ ਆ ਅੱਜ ਤੱਕ ਅਸੀਂ ਸੁਣਿਆ ਸੀਗਾ ਵੀ ਰਾਤੋਂ ਰਾਤ ਜ਼ਮੀਨ ਦੇ ਵਿੱਚੋਂ ਸ਼ਿਵਲਿੰਗ ਆ ਜਿਹੜਾ ਉਤਪਨ ਹੋ ਜਾਂਦਾ ਅੱਜ ਅਸੀਂ ਪਹਿਲੀ ਵਾਰ ਹੀ ਦੇਖ ਰਹੇ ਆ ਵੀ ਰਾਤੋਂ ਰਾਤ ਮੰਦਿਰ ਹੀ ਗਾਇਬ ਕਰ ਦਿੱਤਾ ਗਿਆ ਲੁਧਿਆਣੇ ਤੋਂ ਤੇ ਪ੍ਰਸ਼ਾਸਨ ਦੇ ਲਈ ਬੜੀ ਮੰਦਭਾਦੀ ਗੱਲ ਆ ਵੀ ਜਿਨ੍ਹਾਂ ਨੇ ਸਾਡੇ ਹਿੰਦੂ ਸਮਾਜ ਦੇ ਲਈ ਹਜੇ ਤੱਕ ਹਲੇ ਤੱਕ ਅਸੀਂ ਗੱਲ ਵੀ ਕੰਪਲੇਂਟ ਦਿੱਤੀ ਆ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਇੱਕ ਵਜੇ ਅਸੀਂ ਕਮਿਸ਼ਨਰ ਸਾਹਿਬ ਕੋਲ ਜਾਵਾਂਗੇ ਆਪਣੀਆਂ ਮੰਗਾਂ ਰੱਖਾਂਗੇ ਤੇ ਹੁਣ ਅਸੀਂ ਟੈਂਟ ਲਾ ਕੇ ਇੱਥੇ ਹੀ ਜਦ ਤੱਕ ਸਾਡਾ ਮੰਦਿਰ ਦੁਬਾਰਾ ਨਹੀਂ ਬਣਾ ਦਿੱਤਾ ਜਾਂਦਾ ਤੇ ਜਿਹੜੇ ਇਹਨਾਂ ਦੇ ਪਿੱਛੇ ਸਾਜ਼ਿਸ਼ ਕਰਤਾ ਦੇ ਉਹਨਾਂ ਤੇ ਕਾਰਵਾਈ ਹੋਵੇ ਉਹਨਾਂ ਤੇ ਪਰਚਾ ਹੋਵੇ ਜਦ ਤੱਕ ਉਹਨਾਂ ਦੇ ਪਰਚਾ ਨਹੀਂ ਹੁੰਦਾ ਅਸੀਂ ਇੱਥੋਂ ਨਹੀਂ ਹਿਲਾਂਗੇ ਤੇ ਆਸਤਾਨੂ ਦਾ ਫੇਸਪੈਨ ਨਹੀਂ ਹੋਈ ਦੇਖੋ ਜੀ ਪਿਛਲੇ 15-20 ਸਾਲਾਂ ਤੋਂ ਲੋਕ ਇੱਥੇ ਮੱਥਾ ਟੇਕਦੇ ਸੀ ਇਸ ਮੰਦਰ ਦਾ ਲੋਕਾਂ ਦੀ ਬੜੀਆਂ ਆਸਾਂ ਮੁਰਾਦਾ ਪੁਰੀਆਂ ਹੁੰਦੀਆਂ ਬੜਿਆ ਪ੍ਰਾਚੀਨ ਮੰਦਰ ਸੀਗਾ ਤੇ ਜਿਹੜੇ ਲੋਕ ਇੱਥੇ ਮੱਥਾ ਟੇਕਦੇ ਸੀ ਉਹਨਾਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਸੀ ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਆਸਥਾ ਉਹਨਾਂ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਵੱਲੋਂ ਜਾਂ ਕਿਸੇ ਜਿਹੜੇ ਪਾਵਰਫੁੱਲ ਬੰਦੇ ਵੱਲੋਂ ਕਿਸੇ ਧੰਨਵਾਣ ਬੰਦੇ ਵੱਲੋਂ ਐਦਾਂ ਦਾ ਕੰਮ ਕੀਤਾ ਗਿਆ ਵਾ ਸਾਡੇ ਸੁਣਨ ਚ ਆ ਰਿਹਾ ਵੀ ਪਿੱਛੇ ਕਲੋਨੀ ਬਣਦੀ ਪਈ ਆ ਉਹਨਾਂ ਦੇ ਵੱਲੋਂ ਵੀ ਇਹ ਕੰਮ ਸ਼ਾਇਦ ਕਰਾ ਦਿੱਤਾ ਗਿਆ ਹੋਵੇ ਅਸੀਂ ਪ੍ਰਸ਼ਾਸਨ ਨੂੰ ਕਹਿੰਨੇ ਆ ਵੀ ਇਹਦੀ ਬਰੀਕੀ ਨਾਲ ਜਾਂਚ ਕਰੇ ਤੇ ਜਲਦੀ ਤੋਂ ਜਲਦੀ ਸਾਨੂੰ ਕਾਰਵਾਈ ਦੇ ਵਿੱਚ ਸ਼ਾਮਲ ਕਰੇ ਉਹ ਧਰਨਾ ਉਹਦੇ ਤੱਕ ਜਾਰੀ ਰਹੇਗਾ ਜਦ ਤੱਕ ਕੋਈ ਇਨਸਾਫ ਨਹੀਂ ਮਿਲਦਾ ਬਿਲਕੁਲ ਜਾਰੀ ਰਹੂਗਾ ਜੀ ਜਦ ਅੱਜ ਅਸੀਂ ਇੱਥੇ ਸ਼ਿਵਲਿੰਗ ਦੀ ਸਥਾਪਨਾ ਕਰ ਦਾਂਗੇ ਮੂਰਤੀਆਂ ਦੀ ਸਥਾਪਨਾ ਕਰ ਦਾਂਗੇ ਅਸੀਂ ਦੇਖਦੇ ਆ ਵੀ ਕਿਹੜਾ ਮਾ ਦਾ ਪੋਤੇ ਦਾਦਾ ਦਾ ਜੰਮਦਾ ਵੀ ਸਾਡੇ ਸਾਹਮਣੇ ਸਾਡੇ ਸ਼ਿਵਲਿੰਗ ਨੂੰ ਹਿਲਾ ਕੇ ਦਿਖਾਵੇ ਮੇਰਾ ਨਾ ਮੇਰਾ ਨਾ ਕਾਕੂ ਬੰਗੜਾ ਮੇਰਾ ਨਾਮ ਕਾਕੂ ਬੰਗੜਾ ਮੈਂ ਭਾਜਪੀ ਦਾ ਜ਼ਿਲ੍ਹਾ ਵਾਈਸ ਪ੍ਰਧਾਨ ਐਸੀ ਮੋਰਚੇ ਦਾ ਪ੍ਰਧਾਨ ਆ ਜਦੋਂ ਸਾਨੂੰ ਇਹ ਮੰਦ ਭਾਗੀ ਘਟਨਾ ਦਾ ਪਤਾ ਲੱਗਾ ਤੇ ਦਿਲ ਨੂੰ ਬਹੁਤ ਠੇਸ ਪਹੁੰਚੀ ਹਰ ਸ਼ਨੀਵਾਰ ਦੀ ਸ਼ਨੀਵਾਰ ਇੱਥੇ ਸ਼ਨੀ ਮਾਰਾ ਜੀ ਦੀ ਬਹੁਤ ਵੱਡੀ ਮੂਰਤੀ ਸੀ ਅਸੀਂ ਤੇਲ ਚੜਾਉਣਾਂ ਦੇ ਹੁੰਦੇ ਸੀਗੇ ਤੇ ਜਦੋਂ ਸਾਨੂੰ ਇਹ ਚੀਜ਼ ਦਾ ਪਤਾ ਲੱਗਾ ਸਾਡੀਆਂ ਭਾਵਨਾ ਨੂੰ ਬੜੀ ਠੇਸ ਪਹੁੰਚੀ ਆ। ਕੁਝ ਸੁਣ ਚ ਇਹ ਵੀ ਆ ਰਿਹਾ ਪਤਨੀ ਪੰਡਤ ਜੀ ਨੂੰ ਪੈਸੇ ਦੇ ਕੇ ਖਰੀਦ ਲਿਆ ਗਿਆ ਕਿ ਉਹਨਾਂ ਨੂੰ ਕੋਈ ਡਰਾ ਡਰੋ ਕੇ ਭਜਾ ਦਿੱਤਾ ਗਿਆ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕੱਲਰ ਦਰਖਾਸਤ ਦੇ ਕੇ ਆਏ ਸੀਗੇ। ਪ੍ਰਸ਼ਾਸਨ ਸੁੱਤਾ ਪਿਆ ਆ। ਹੁਣ ਇਹ ਨਹੀਂ ਪਤਾ ਵੀ ਪ੍ਰਸ਼ਾਸਨ ਵੀ ਨਾਲ ਮਿਲਿਆ ਹੋਇਆ। ਪ੍ਰਸ਼ਾਸਨ ਨੇ ਹਾਲ ਤੱਕ ਕੋਈ ਕਾਰਵਾਈ ਨਹੀਂ ਕੀਤੀ। ਕੱਲ ਇੱਥੇ ਮੌਕੇ ਦੇ ਅਫਸਰ ਆਏ ਸੀਗੇ ਜੋ ਆਪਣੇ ਇੱਥੇ ਚੌਂਗੀ ਇੰਚਾਰਜਾ ਐਸਐਚਓ ਨਾਲ ਵੀ ਸਾਡੀ ਗੱਲ ਹੋਈ ਆ ਪਰ ਅਜ ਤੱਕਰ ਹਲ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਨੇ ਮੌਕਾ ਨਹੀਂ ਆ ਕੇ ਦੇਖਿਆ ਆ ਕੇ ਇਧਰੋਂ ਪੁੱਛਗਿਛ ਨਹੀਂ ਕੀਤੀ ਵੀ ਕਿਹਨਾਂ ਬੰਦਿਆਂ ਨੇ ਇਹ ਮਨ ਭਾਗੀ ਜਿਹੜੀ ਘਟਨਾ ਆ ਉਹ ਕੀਤੀ ਆ ਸਾਡੇ ਕੋਲੋਂ ਕੱਲ ਪੱਟੀਆਂ ਪਿੰਡ ਬਹਾਦਰਕੇ ਕਸਾਬਾਦ ਕਾਦੀਆਂ ਦੇ ਯਾਨੀ ਕਿ ਉਸ ਏਰੀਏ ਦੇ ਮੈਟਰੋ ਦੇ ਏਰੀਏ ਤੇ ਲੱਗੇ ਬਣਦੇ ਸ਼ਰਧਾਲੂ ਆਏ ਕੱਲ ਉਹਨਾਂ ਨੇ ਸਾਨੂੰ ਕੱਲ ਦੱਸਿਆ ਵਾ ਵੀ ਜਿਹੜਾ ਇੱਕ ਮੰਦਿਰ ਬਣਿਆ ਹੋਈ ਹੈ ਮੈਟਰੋ ਦੇ ਬਾਹਰ ਸਰਵਸ ਲੈਨ ਰੋਡ ਤੇ ਪੱਟੀਆਂ ਤੋਂ ਬਾਹਰ ਨਿਕਲਦੇ ਆ ਉਹ ਮੰਦਿਰ ਜਿਹੜਾ ਵਾ ਰਾਤ ਕਿਸੇ ਸ਼ਰਾਸੀ ਅਫਸਰ ਨੇ ਢਾਤਰ ਕੋਸ਼ਕਹਿਤ ਆ ਗਈ ਹੈ ਐਸਐਚਓ ਸਾਹਿਬ ਅਫਤਰਾ ਦੇ ਧਿਆਨ ਚਾ ਉਹਦੀ ਪਰਤਾਜ ਜਿਹੜੀ ਹੈ ਚੌਕੀ ਇਨਚਾਰਜ ਐਲਡੀ ਕੋਲ ਆ ਕਰ ਰਿਹਾ ਬਾਕੀ ਜਿਸ ਤਰ੍ਹਾਂ ਵੀ ਹੋਊਗਾ ਉਹ ਤੁਹਾਡੇ ਧਿਆਨ ਚ ਲਿਆਂਦਾ ਜਾਊਗਾ ਸਰ 20 ਸਾਲ ਪੁਰਾਣਾ ਮੰਦਿਰ ਕਹਿੰਦੇ ਦੱਸਿਆ ਹਾਂ ਕੋਈ 20 ਇਦਾਂ ਦੱਸ ਦਿਆ ਵੀ 20 22 ਸਾਲ ਪੁਰਾਣਾ ਮੰਦਿਰ ਸੀ ਦਾ ਵੀ ਰਾਤੇ ਰਾਤ ਕਿਸੇ ਨੇ ਕਿਉਂ ਇਦਾਂ ਕੀਤਾ ਕਿ ਇਹਨਾਂ ਨੇ ਉਹਨਾਂ ਵਾਰੀ ਪਤਾ ਕਰ ਰਹੇ ਆ ਜ